ਜਿਲਾਰੋਜ਼ਗਾਰ ਅਤੇਕਾਰੋਬਾਰਬਿਊਰੋਬਰਨਾਲਾ, ਸਵੈ ਰੋਜ਼ਗਾਰ ਕੈਂਪ, ਲੋਨ ਤੇ ਸਵੈ ਰੋਜ਼ਗਾਰ ਟ੍ਰੇਨਿੰਗ। ਇਹ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ ਇੱਥੇ ਜਿਹੜਾ ਟ੍ਰੇਨਿੰਗ ਕੈਂਪ ਲੱਗਿਆ ਹੋਇਆ। ਅਨੁਸੂਚਿਤ ਜਾਤੀਆਂ ਭਲਾਈ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਜਾਗਰੂਕਤਾ ਕੈਂਪ। ਇਹ ਕਾਫੀ ਵਧੀਆ ਹੈ। ਹਾਂਜੀ। ਹਾਂਜੀ ਸਰ, ਜਿਹੜਾ ਇਹ ਅਨੁਸੂਚਿਤ ਜਾਤੀਆਂ ਭਲਾਈ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਆਪਣਾ ਪ੍ਰੋਗਰਾਮ, ਇੱਥੇ ਕੀ ਮਤਲਬ ਕਿੰਨਾ ਕਿੰਨਾ ਕੰਮਾਂ ਲਈ ਆਪਾਂ ਨੂੰ ਜਿਹੜਾ ਹੈਗਾ ਇਹ
ਕਿਸੇ ਵੀ ਤਰ੍ਹਾਂ ਦਾ ਆਪਾਂ ਰੁਜ਼ਗਾਰ ਤੋਰਨਾ ਹੈ ਜੀ, ਜੋ ਆਪਾਂ ਨੂੰ ਆਮਦਨ।
ਹਾਂਜੀ?
ਕਿਸੇ ਵੀ ਤਰ੍ਹਾਂ ਦਾ ਰੁਜ਼ਗਾਰ ਹੋਵੇ।
ਅੱਛਾ, ਤੇ ਉਹਦੇ ਲਈ ਕੀ ਫਾਰਮੈਲਿਟੀ? ਥੋੜਾ ਜਿਹਾ ਨੇੜੇ ਹੋ ਕੇ ਬੋਲ ਦਿਓ, ਕਿਉਂਕਿ ਆਵਾਜ਼ ਸ਼ਾਇਦ ਨਾ ਘੱਟ ਆਵੇ, ਪੱਖੇ
ਕਿਸੇ ਵੀ ਤਰ੍ਹਾਂ ਦਾ ਰੁਜ਼ਗਾਰ ਹੈ ਜਿਹਦੇ 'ਚ ਆਪਾਂ ਨੂੰ ਆਮਦਨ ਹੋਣੀ ਹੈ, ਕੋਈ ਵੀ ਸਵੈ ਰੋਜ਼ਗਾਰ ਆਪਾਂ ਆਪਣਾ ਕੰਮ ਸ਼ੁਰੂ ਕਰਨਾ।
ਇਹ ਅਨੁਸੂਚਿਤ ਜਾਤੀਆਂ ਲਈ ਹੈ?
ਹਾਂ, ਅਨੁਸੂਚਿਤ ਜਾਤੀਆਂ।
ਅੱਛਾ, ਇਹਦੇ ਲਈ ਵਿਆਜ ਦਰ ਕਾਫੀ ਘੱਟ ਹੈ, ਹੈ ਨਾ?
ਹਾਂ, ਇਹਦੇ ਲਈ ਘੱਟ ਆ ਤੇ 50,000 ਰੁਪਇਆ ਸਬਸਿਡੀ ਆਉਂਦੀ ਆ ਸਰਕਾਰ ਵੱਲੋਂ।
ਓਕੇ। ਤੇ ਕੀ ਫਾਰਮੈਲਿਟੀ ਆ ਉਹਦੇ ਵਾਸਤੇ, ਜਿਹੜਾ ਹੈਗਾ ਕੀ ਕੁਝ ਚਾਹੀਦਾ ਜਿਹੜੇ ਕੈਂਡੀਡੇਟ ਨੇ ਕੰਮ ਕਰਨਾ? ਲੜਕੀਆਂ ਵਾਸਤੇ ਕੀ ਵਿਸ਼ੇਸ਼ ਰਿਆਇਤ ਆ?
ਇਹ ਲਈ ਹੈ ਤਾਂ ਜੀ, ਇਹ ਸਾਰਿਆਂ ਦਾ ਜਾਂ ਕੋਈ ਲੜਕੀ ਹੋਵੇ ਜਾਂ ਜੈਂਟਸ, ਕੋਈ ਵੀ ਹੋ ਸਕਦਾ ਇਹਦੇ 'ਚ। ਕੋਈ ਐ ਸਪੈਸ਼ਲਿਸਟ ਹੀ ਨਹੀਂ ਹੈਗੀ ਵੀ ਉਹਨਾਂ ਲਈ ਵੀ ਉਹ ਆ।
ਓਕੇ।
ਸਾਰਿਆਂ ਲਈ ਵੀ ਹੈ ਇਹ ਕੰਮ, ਆਪਾਂ ਕੋਈ ਕਿਸੇ ਵੀ ਤਰ੍ਹਾਂ ਦਾ ਕਰਦੇ ਹਾਂ ਇਹਦੇ ਲਈ। ਇਹਦੇ 'ਚ ਅਲੱਗ-ਅਲੱਗ ਸਕੀਮਾਂ ਦੀ ਨਾ ਅਲੱਗ-ਅਲੱਗ ਫਾਰਮੈਲਿਟੀ ਆ।
ਜਿਵੇਂ ਦੁਕਾਨਦਾਰੀ ਦੇ ਵਾਸਤੇ ਕਿਸੇ
ਦੁਕਾਨਦਾਰੀ ਕਰਨੀ ਆ, ਜਿਵੇਂ ਇੱਕ ਸਕੀਮ 'ਚ ਤਾਂ ਉਹਦੀ ਪ੍ਰਾਪਰਟੀ ਪਲੱਜ ਹੋ ਕੇ ਹੁੰਦਾਗਾ, ਗਵਰਨਮੈਂਟ ਵੱਲੋਂ ਹੁੰਦਾਗਾ, ਜਿਹਦੇ 'ਚ 8% ਵਿਆਜ ਹੁੰਦਾਗਾ।
ਓਕੇ।
ਹਾਂ, ਤੇ ਜਿਹਦੇ ਕੋਲੇ ਨਹੀਂ ਪ੍ਰਾਪਰਟੀ ਹੈਗੀ, ਉਹਦੇ ਲਈ ਸਕੀਮ ਆ, ਉਹ ਬੈਂਕ ਟਾਈ ਅਪ ਸਕੀਮ ਆ।
ਓਕੇ।
ਹਾਂ, ਉਹਦੇ ਲਈ ਜਿਵੇਂ ਹੋ ਜਾਂਦਾ ਲੱਖ ਰੁਪਇਆ, ਉਹਦੇ 'ਚ 50,000 ਸਬਸਿਡੀ ਆਉਂਦੀ ਆ।
ਓਕੇ।
ਉਹਦੇ 'ਚ ਉਹਦੇ ਡਾਕੂਮੈਂਟ ਆਧਾਰ ਕਾਰਡ, ਜਾਤੀ ਸਰਟੀਫਿਕੇਟ ਤੇ ਪੈਨ ਕਾਰਡ, ਇੱਕ ਉਸ ਬੰਦੇ ਨੂੰ ਉਸ ਕੰਮ ਦਾ ਟ੍ਰੇਨਿੰਗ ਸਰਟੀਫਿਕੇਟ ਚਾਹੀਦਾ ਗਾ, ਉਹਨੇ ਟ੍ਰੇਨਿੰਗ ਲੈਤੀ ਉਹਦੇ ਤੇ ਫਿਰ ਅਪਲਾਈ ਹੋ ਕੇ ਨਾ ਉਹ ਬੈਂਕ ਰਾਹੀਂ ਹੁੰਦਾਗਾ, ਸਰਕਾਰ ਦੁਆਰਾ ਉਹਦੇ 'ਚ 50,000 ਦੀ ਸਬਸਿਡੀ ਆਉਂਦੀ ਹੈ।
ਉਹਦੇ ਕੋਲੇ ਹੋਣਾ ਚਾਹੀਦਾ। ਕਿੱਥੋਂ ਤੱਕ ਲੋਨ ਮਿਲ ਜਾਂਦਾ ਉਹ? ਕਿੰਨਾ ਲੋਨ ਲਗਭਗ?
ਉਹ ਲੱਖ ਰੁਪਏ ਤੱਕ ਹੈ ਜੀ।
50,000 ਉਹ 'ਚ ਸਬਸਿਡੀ, 50% ਸਬਸਿਡੀ।
50% ਸਬਸਿਡੀ ਹੈ, ਮੈਕਸਿਮਮ 50% ਸਬਸਿਡੀ ਆ ਉਹਦੇ 'ਚ।
ਓਕੇ।
ਮੰਨ ਲਓ ਜੇ ਕਿਸੇ ਨੇ 80,000 ਲੈਤਾ ਤਾਂ 40 ਕੁ ਹੋਊਗੀ।
ਮੰਨ ਲਓ ਜੇ ਕਿਸੇ ਨੇ, ਜਿਵੇਂ ਲੜਕੀਆਂ ਨੇ, ਕਿਸੇ ਨੇ ਆਪਣਾ
ਮੰਨ ਲਓ ਜੀ ਕਿਸੇ ਨੇ ਸਿਲਾਈ ਕਢਾਈ
ਸਿਲਾਈ ਕਢਾਈ ਦਾ ਨਾਲ, ਕੱਪੜੇ ਦਾ ਨਾਲ, ਬੁਟੀਕ ਦਾ ਕੰਮ।
ਕਰਨਾ ਕਿਸੇ ਨੇ, ਕਰਨਾ ਗਾ, ਹਾਂ।
ਬੁਟੀਕ ਦਾ ਕੰਮ।
ਉਹਦੇ ਲਈ ਉਹਦੇ ਕੋਲ ਟ੍ਰੇਨਿੰਗ ਸਰਟੀਫਿਕੇਟ ਹੋਵੇ ਤਾਂ ਉਹਦੇ ਲਈ ਉਹਦਾ ਲੱਖ ਰੁਪਇਆ ਹੋ ਜਾਂਦਾ, 50,000 ਸਬਸਿਡੀ। ਅਗਰ ਨਹੀਂ ਵੀ ਟ੍ਰੇਨਿੰਗ ਹੈਗੀ ਤਾਂ ਆਰਸੈਟੀ ਜਿਵੇਂ ਹੈਗਾ ਗਾ, ਉਹ ਫ੍ਰੀ ਟ੍ਰੇਨਿੰਗ ਦਿੰਦੇ ਆ, ਉੱਥੋਂ ਟ੍ਰੇਨਿੰਗ ਲੈ ਕੇ ਆਪਣੇ ਕੋਲੇ ਆ ਜਾਓ, ਆਪਾਂ ਅਪਲਾਈ ਕਰ ਦਿੰਦੇ ਹਾਂ।
ਓਕੇ, thank you. ਹਾਂਜੀ, ਬਹੁਤ ਵਧੀਆ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੈ। ਇਸ ਤਰ੍ਹਾਂ ਪਸ਼ੂ ਪਾਲਣ ਵਿਭਾਗ ਵਾਲਿਆਂ ਦੇ, ਇਹਨਾਂ ਦੇ ਵੀ ਵੱਖ ਵੱਖ, ਮੱਛੀ ਪਾਲਣ ਵਿਭਾਗ ਦੇ ਉਹਨਾਂ ਦਾ। ਅੱਗੇ ਦੇਖਦੇ ਹਾਂ ਕੀ ਕੀ ਸਕੀਮ ਬਣਾਉਂਦੇ।
ਹਾਂਜੀ, ਇਹ ਮੈਗਾ ਪਲੇਸਮੈਂਟ ਦੇ ਸਟਾਲਸ ਲੱਗੀਆਂ ਨੇ ਅੱਜ। ਰਾਜ ਦਿਹਾਤੀ ਆਜੀਵਿਕਾ ਮਿਸ਼ਨ ਪੰਜਾਬ, ਦੀਨ ਦਿਆਲ ਅੰਤੋਦਿਆ ਯੋਜਨਾ, ਰਾਜ ਦਿਹਾਤੀ ਆਜੀਵਿਕਾ ਮਿਸ਼ਨ ਪੰਜਾਬ ਅਧੀਨ ਕੀਤੇ ਜਾਣ ਵਾਲੇ ਕੰਮ ਨੇ ਜਿਹੜੇ ਸਵੈ ਸਹਾਇਤਾ ਸਮੂਹ ਨੇ ਜੀਵਨ ਖੁਸ਼ਹਾਲ ਬਣਾਈਏ। ਇਸ ਤਰ੍ਹਾਂ ਵੱਖ-ਵੱਖ ਮੈਂਬਰ ਬਣਨ ਦੀ ਯੋਗਤਾ ਹੈਗੀ ਹੈ, ਜਿਹੜੀਆਂ ਬਣ ਸਕਦੀਆਂ ਨੇ ਬੀਬੀਆਂ। ਕਿਸ ਤਰ੍ਹਾਂ ਸੈਲਫ ਹੈਲਪ ਗਰੁੱਪਾਂ ਰਾਹੀਂ ਮਾਈਕਰੋਸਾਫਟ ਬੈਜਸ ਕਿਸ ਤਰ੍ਹਾਂ ਹੋ ਰਿਹਾ ਹੈ।
ਡਿਪਟੀ ਕਮਿਸ਼ਨਰ ਬਰਨਾਲਾ ਪੂਨਮਦੀਪ ਜੀ, ਪੂਨਮਦੀਪ ਕੌਰ ਜੀ, IAS।
Group ਬਣ ਚੁੱਕਿਆ ਹੈ, ਜੋ ਕਾਫੀ ਕੰਮ ਕਰ ਰਹੇ ਨੇ ਗਰੁੱਪ ਮੈਂਬਰ, ਜਿਸ ਤਰ੍ਹਾਂ ਸਿਲਾਈ ਦਾ, ਪਿਕਲ ਦਾ, ਬਿਊਟੀ ਪਾਰਲਰ ਦਾ। ਇਸ ਤੋਂ ਇਲਾਵਾ ਅਲੱਗ-ਅਲੱਗ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕੰਮ ਕਰ ਰਹੇ ਨੇ। ਤੇ ਇੱਕ ਚੀਜ਼ ਮੈਂ ਇਹ ਦੱਸਣੀ ਚਾਹੁੰਦਾ, Micro Small and Medium Enterprise ਵੱਲੋਂ ਡਿਸਟ੍ਰਿਕਟ ਬਰਨਾਲਾ ਇੱਕ ਸਫੂਰਤੀ ਕਲਸਟਰ ਵਿੱਚ ਸਿਲੈਕਟ ਹੋ ਚੁੱਕਿਆ ਹੈ। ਸੋ ਪਿਕਲ ਕਲਸਟਰ ਆਪਣੇ ਡਿਸਟ੍ਰਿਕਟ ਵਿੱਚ ਬਣਨ ਜਾ ਰਿਹਾ ਹੈ, ਜਿਸ ਦੇ ਵਿੱਚ 250 ਕਾਰੀਗਰ ਕੰਮ ਕਰ ਸਕਦਾ ਹੈ ਉਸ ਦੇ ਵਿੱਚ। ਸੋ ਕਾਰੀਗਰ ਕੌਣ ਨੇ? ਲੇਡੀਜ਼ ਨੇ ਉਸ ਵਿੱਚ, ਜੋ ਸੈਲਫ ਹੈਲਪ ਗਰੁੱਪ ਦੀਆਂ ਮੈਂਬਰ ਨੇ। ਸੋ ਇਸ ਤੋਂ ਬਾਅਦ ਮੈਂ ਗੌਰਵ ਜੀ ਨੂੰ ਇਨਵਾਈਟ ਕਰਦਾ।
ਜੀ, ਰਾਈਟ ਸਰ। ਸੋ ਮੈਂ ਡੀਸੀ ਮੈਮ ਨੂੰ ਦੱਸਣਾ ਚਾਹੁੰਦਾ ਕਿ ਇੱਥੇ ਜੋ ਬੇਸਿਕਲੀ ਵੂਮਨ ਸਪੈਸੀਫਿਕ ਜੋ ਜੌਬ ਮੇਲਾ ਐਸਡੀ ਕਾਲਜ ਵਿੱਚ ਅੱਜ ਲਗਾਇਆ ਗਿਆ, ਉੱਥੇ 12 EMPLOYERS ਜਿਹੜਾ ਹੈਗਾ ਉਹਨੇ ਸ਼ਿਰਕਤ ਕੀਤੀ ਹੈ। ਸੋ ਇਸ ਤੋਂ ਇਲਾਵਾ IBM and Microsoft ਜਿਹੜੇ ਹੈਗੇ ਆ ਸਕਿੱਲ ਕੋਰਸਿਸ ਦੇ ਇੱਥੇ ਸਟਾਲਸ ਲੱਗੇ ਆ, ਜਿੱਥੇ ਕੈਂਡੀਡੇਟਸ ਨੇ ਆਪਣੀ ਰਜਿਸਟ੍ਰੇਸ਼ਨ ਕਰਵਾਈ ਹੈ। ਸੈਲਫ EMPLOYMENT ਦੇ ਲਈ ਇੱਥੇ 10 ਡਿਫਰੈਂਟ ਕਾਈਂਡ ਆਫ ਡਿਪਾਰਟਮੈਂਟਸ ਦੇ ਜਿਹੜੇ ਹੈਗੇ ਸਟਾਲ ਲੱਗੇ ਗਏ ਹੈ। ਐਂਡ ਰੋਜ਼ਗਾਰ ਦਫ਼ਤਰ ਬਰਨਾਲਾ ਨੇ ਮੈਮ GST practitioner ਦਾ ਕੋਰਸ ਜਿਹੜਾ ਹੈਗਾ ਸਟਾਰਟ ਕੀਤਾ ਸੀਗਾ, ਜੋ ਕਿ ਇੱਕ ਹਫ਼ਤੇ ਦਾ ਕੋਰਸ ਸੀਗਾ। ਮੈਂ ਧੰਨਵਾਦ ਕਰਦਾ ਹਾਂ CA Nishant Singla ਜੀ ਦਾ, ਜਿਨ੍ਹਾਂ ਨੇ ਐਜ਼ ਅ ਟ੍ਰੇਨਰ ਜਿਹੜਾ ਹੈਗਾ ਆਪਣੀ ਸ਼ਿਰਕਤ ਕੀਤੀ ਹੈ। ਐਂਡ ਇੱਕ ਮੋਮੈਂਟਮ ਜਿਹੜਾ ਹੈਗਾ ਸਰ ਦੇ ਲਈ ਮੈਂ ਰਿਕੁਐਸਟ ਕਰੂੰਗਾ ਕਾਈਂਡਲੀ ਕਿ ਇੱਕ ਮੋਮੈਂਟਮ ਉਹਨਾਂ ਨੂੰ ਦਿੱਤਾ ਜਾਵੇ as a token of gratitude from District Barnala. CA Shri Nishant Singla ji.
ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਰਨਾਲਾ ਨੂੰ ਦੱਸਣਾ ਚਾਹੁੰਦਾ ਕਿ 35 ਟੂ 45 ਬੱਚਿਆਂ ਦਾ ਇੱਕ ਬੈਚ ਸਟਾਰਟ ਕੀਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ ਐਟ ਪ੍ਰੈਜ਼ੈਂਟ 21 ਬੱਚੇ ਜਿਹੜੇ ਹੈਗੇ ਆ ਆਪਣੇ ਕੋਲ ਇੱਥੇ ਪ੍ਰੈਜ਼ੈਂਟ ਹੈ, ਜਿਨ੍ਹਾਂ ਨੂੰ ਸਰਟੀਫਿਕੇਸ਼ਨ ਦੀ ਇੱਕ ਰਸਮ ਜਿਹੜੀ ਨਿਭਾਈ ਜਾਏਗੀ। ਸੋ ਮੈਂ ਕਾਈਂਡਲੀ ਰਿਕੁਐਸਟ ਕਰਦਾ 21 ਬੱਚਿਆਂ ਨੂੰ ਸਟੇਜ ਤੇ ਆਉਣ ਦੀ, ਸੋ that ਕਿ ਸਰਟੀਫਿਕੇਟ ਜਿਹੜੇ ਹੈਗੇ ਉਹਨਾਂ ਨੂੰ ਦਿਲਵਾਏ ਜਾਣ। 21। ਉਹ ਕਾਈਂਡਲੀ GST practitioners ਜਿਹੜੇ ਕੈਂਡੀਡੇਟ ਹੈ, ਸਟੇਜ ਤੇ ਆ ਜਾਣ। I'm repeating, GST practitioner ਬੱਚੇ ਜਿਹੜੇ ਹੈਗੇ ਆ, ਸਟੇਜ ਤੇ ਆ ਜਾਣ। 7 7 ਦੇ ਗਰੁੱਪਸ।
I will announce your names. ਰਾਜੇ, ਨਾਮ ਅਨਾਉਂਸ ਕਰਦੀ ਹਾਂ ਤੁਹਾਡੀ। 7 7 ਕਰਕੇ ਤੁਸੀਂ ਬੱਚੇ ਆ ਜਾਓ ਸਟੇਜ ਤੇ। ਸੁਖਮੰਦਰ ਸਿੰਘ, ਹਰਪ੍ਰੀਤ।
ਤੇ ਉਹਨੂੰ ਪੂਰਾ ਫਾਈਨਲਾਈਜ਼ ਕਰਾਇਆ। SD college ਦੇ ਟੀਚਰ ਸਾਹਿਬਾਨ, ਸਟੇਜ ਤੇ ਬੈਠੇ ਵਿਜੇ ਗੁਪਤਾ ਜੀ ਔਰ ਨਾਲ ਸਾਰੇ ਜਿੰਨੇ ਪਤਵੰਤੇ ਸੱਜਣ ਆਏ ਨੇ, ਸੌਰੀ ਮੈਂ ਥੋੜਾ, ਹਾਂਜੀ, ਵਿਕਾਸ ਜੀ, ਤੇ ਜਿੰਨੀ ਵੀ ਟੀਮ ਸਟੇਜ ਤੇ ਬੈਠੀ ਹੈ ਤੇ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਆਈ ਸਾਰੀਆਂ ਜਿੰਨੀਆਂ ਮੇਰੀਆਂ ਭੈਣਾਂ ਨੇ, ਬੱਚੀਆਂ ਨੇ, ਮੈਂ ਸਭ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ, ਅਸੀਂ ਜੋ ਇੱਕ ਸਟੈਪ ਚੱਕਿਆ ਹੈ ਤੁਹਾਡੇ ਤੱਕ ਪਹੁੰਚਣ ਦਾ, ਤੇ ਤੁਸੀਂ ਉਸ ਸਟੈਪ ਦੇ ਲਈ ਆਏ ਹੋ ਸਾਡਾ ਸਾਥ ਦੇਣ ਵਾਸਤੇ। ਸਾਰਾ ਲੇਡੀਜ਼ ਦਾ ਕੈਂਪ ਹੈ, ਤਾਂ ਮੈਂ ਇਹ ਗੱਲ ਕਰਾਂਗੀ ਕਿ ਅਸੀਂ ਇਹੀ ਵਾਰ-ਵਾਰ ਗੱਲ ਕਰਦੇ ਹਾਂ ਵੂਮਨ ਐਮਪਾਵਰਮੈਂਟ ਦੀ, ਕਿ ਲੇਡੀਜ਼ ਦੇ ਰਾਈਟਸ ਬਰਾਬਰ ਹੋਣੇ ਚਾਹੀਦੇ ਨੇ, ਵੂਮਨ ਐਮਪਾਵਰਮੈਂਟ ਹੋਣੀ ਚਾਹੀਦੀ ਹੈ। ਕੀ ਹੈ ਵੂਮਨ ਐਮਪਾਵਰਮੈਂਟ? ਕਿ ਸਿਰਫ ਸੀਟਾਂ ਰਿਜ਼ਰਵ ਕਰਨੀਆਂ ਕਿਸੇ ਚੀਜ਼ ਦੇ ਵਿੱਚ ਵੂਮਨ ਐਮਪਾਵਰਮੈਂਟ ਹੈ, ਜਾਂ ਅਸੀਂ ਇਹ ਕਹਿ ਦੇਣਾ ਕਿ ਅਸੀਂ ਇੱਥੇ ਰੋਸ ਪ੍ਰਗਟ ਕਰਨਾ ਹੈ, ਉਹਦੇ 'ਚ ਸਾਡਾ ਬਰਾਬਰ ਦਾ ਹਿੱਸਾ ਹੈ, ਘਰੇ ਸਾਡੇ ਹਸਬੈਂਡ ਸਾਡੇ ਨਾਲ ਕੰਮ ਕਰਨ, ਉਹ ਵੂਮਨ ਐਮਪਾਵਰਮੈਂਟ ਹੈ? ਵੂਮਨ ਐਮਪਾਵਰਮੈਂਟ ਅਸਲੀ ਦੇ ਵਿੱਚ ਤੁਹਾਡੀ ਫਾਈਨੈਂਸ਼ੀਅਲ ਸਟੇਬਿਲਿਟੀ ਹੈ। ਕਿਸੇ ਵੀ ਲੇਡੀ ਦੇ ਲਈ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਐਮਪਾਵਰ ਹੋਣਾ ਹੈ, ਤਾਂ firstly you should be educated and then financially independent. If you are financially independent, ਜੇ ਤੁਸੀਂ ਆਪਣੇ ਪੈਸੇ ਆਪ ਕਮਾਓਗੇ, ਆਪਣੀਆਂ ਜ਼ਰੂਰੀ ਜਿਹੜੀਆਂ ਤੁਹਾਡੀਆਂ ਡੇਲੀ ਨੀਡਸ ਨੇ, ਤੁਹਾਡੀਆਂ ਆਪਣੀਆਂ ਨੀਡਸ ਨੇ, ਉਹਦੇ ਲਈ ਜੇ ਤੁਹਾਨੂੰ ਕਿਸੇ ਤੋਂ ਪੈਸੇ ਨਹੀਂ ਮੰਗਣੇ ਪੈਂਦੇ, ਤਾਂ ਤੁਹਾਡੀ ਆਪਣੀ ਫੈਮਿਲੀ ਦੇ ਵਿੱਚ ਵੀ ਤੁਸੀਂ ਆਪਾਂ ਰਿਅਲਾਈਜ਼ ਕਰਦੇ ਹਾਂ ਕਿ ਉਹਦੇ 'ਚ ਸਟੇਟਸ ਦਾ ਵੀ ਫਰਕ ਪੈਂਦਾ ਹੈ। ਘਰ ਦੇ ਵਿੱਚ ਅਸੀਂ ਕੋਈ ਡਿਸੀਜਨ ਮੇਕਿੰਗ ਕਰਨੀ ਹੈ, ਚਾਹੇ ਛੋਟੀ ਹੋਏ ਚਾਹੇ ਵੱਡੀ ਹੋਏ, ਉਹਦੇ ਵਿੱਚ ਜੋ ਵੀ ਲੇਡੀ ਜੇ ਉਹ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੈ ਤਾਂ ਉਹ ਹਿੱਸਾ ਪਾਉਂਦੀ ਹੈ। ਜੇ ਆਪਾਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਨਹੀਂ ਹਾਂ ਤਾਂ ਫਿਰ ਆਪਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਕਿਸੇ ਨੂੰ ਕਹਿ ਕੇ ਪੈਸੇ ਲੈ ਕੇ ਕੋਈ ਕੰਮ ਕਰਨਾ ਬਹੁਤ ਹੀ ਡਿਫਿਕਲਟ ਹੋ ਜਾਂਦਾ ਹੈ।
ਜਦੋਂ ਤੁਸੀਂ ਆਪਣੇ ਕੋਲ, ਤੁਹਾਡੇ ਕੋਲ ਪੈਸੇ ਨੇ, ਤੁਸੀਂ ਆਪਣੇ ਬੱਚਿਆਂ ਨੂੰ ਵੀ ਜੋ ਕੋਰਸ ਕਰਾਉਣਾ ਚਾਹੁੰਦੇ ਹੋ, ਉਹ ਕਰਾ ਸਕਦੇ ਹੋ। ਸੋ ਬੇਸਿਕਲੀ I feel ਕਿ ਜੇ ਤੁਸੀਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਤਾਂ ਵਰਲਡ ਤੁਹਾਡੀ ਮੁੱਠੀ ਦੇ ਵਿੱਚ ਆ ਜਾਂਦਾ। ਅੱਜ ਦੀ ਡੇਟ ਦੇ ਵਿੱਚ ਅਸੀਂ ਕਹੀਏ ਟੈਕਨੋਲੋਜੀ ਇੰਨੀ ਜ਼ਿਆਦਾ ਅੱਗੇ ਵਧ ਚੁੱਕੀ ਹੈ। ਪਹਿਲਾਂ ਬੜਾ ਡਿਫਰੈਂਸ ਹੁੰਦਾ ਸੀ ਵੱਡੇ ਸ਼ਹਿਰਾਂ 'ਚ ਰਹਿਣ ਵਾਲੇ ਬੱਚਿਆਂ ਦਾ, ਲੇਡੀਜ਼ ਦਾ ਐਜੂਕੇਸ਼ਨ ਲੈਵਲ ਦੇ ਵਿੱਚ। ਲੇਕਿਨ ਹੁਣ ਜਿਹੜਾ ਇਹ ਸੋਸ਼ਲ ਮੀਡੀਆ ਜਾਂ ਇੰਟਰਨੈਟ ਤੇ ਸਾਰੀ ਜਿਹੜੀ ਫੈਸਿਲਿਟੀ ਸਾਨੂੰ ਮਿਲ ਗਈ ਹੈ, ਹੁਣ ਸਭ ਨੂੰ ਇੱਕੋ ਜਿਹੇ ਪਲੇਟਫਾਰਮ ਮਿਲੇ ਨੇ। ਘਰ ਬੈਠ ਕੇ ਵੀ ਜੋ ਇੱਕ ਵੱਡੇ ਸ਼ਹਿਰ ਦੇ ਵਿੱਚ ਬੱਚਾ ਕੋਰਸ ਕਰ ਰਿਹਾ ਹੈ, ਤੁਸੀਂ ਛੋਟੇ ਸ਼ਹਿਰ 'ਚ ਬੈਠ ਕੇ ਸੇਮ ਕੋਰਸ ਕਰ ਸਕਦੇ ਹੋ। ਜੋ ਬੱਚਾ ਅੱਜ ਦੀ ਡੇਟ 'ਚ ਇੰਗਲਿਸ਼ ਪਿਕਚਰ ਕਿਸੇ ਟੀਵੀ ਤੇ ਦੇਖ ਰਿਹਾ, ਸੇਮ ਪਿਕਚਰ ਤੁਸੀਂ ਆਪਣੇ ਘਰੇ ਦੇਖਦੇ ਹੋ। ਸੋ ਹੁਣ ਜਿਹੜਾ ਹੈਗਾ ਪਲੇਟਫਾਰਮ ਸਭ ਨੂੰ ਬਰਾਬਰ ਦੇ ਮਿਲ ਰਹੇ ਨੇ, ਉਹਨੂੰ ਯੂਟਿਲਾਈਜ਼ ਕਰਨ ਦੀ ਲੋੜ ਹੈ। ਅਸੀਂ ਆਪਣੇ ਵੱਲੋਂ ਛੋਟੇ ਛੋਟੇ ਕਦਮ ਚੱਕਦੇ ਹਾਂ। ਸਰਕਾਰ ਚਾਹੁੰਦੀ ਹੈ ਕਿ ਹਰ ਬੱਚਾ ਜੋ ਹੈ, ਆਪਣੇ ਦੇਸ਼ ਦੇ ਵਿੱਚ ਸਿਰਫ ਆਬਾਦੀ ਦੀ ਸਮੱਸਿਆ ਹੈਗੀ ਹੈ, ਉਹਦੇ ਕਰਕੇ ਇੰਪਲੋਇਮੈਂਟ ਦੇ ਜਿੰਨੇ ਵੀ ਆਪਣੇ ਵਸੀਲੇ ਨੇ ਉਹ ਥੋੜੇ ਘੱਟ ਜਾਂਦੇ ਨੇ। ਤਾਂ ਇਹ ਵਸੀਲਾ ਕੀਤਾ ਜਾ ਰਿਹਾ ਹੈ ਕਿ ਸਾਰਿਆਂ ਨੂੰ ਦੀ ਸਕਿੱਲ ਡਿਵੈਲਪਮੈਂਟ ਕਰਾਈਏ ਕਿ ਹੁਨਰ ਆ ਜਾਏ ਤਾਂ ਬੰਦਾ ਘਰ ਬੈਠ ਕੇ ਜਾਂ ਆਪਣੇ ਏਰੀਏ ਦੇ ਵਿੱਚ ਜਿੱਥੇ ਉਹਨੂੰ ਸੌਖਾ ਲੱਗੇ, ਉੱਥੇ ਬੈਠ ਕੇ ਆਪਣੇ ਕਮਾਈ ਦੇ ਸਾਧਨ ਬਣਾ ਸਕੇ। ਕਿਸੇ ਤਰੀਕੇ ਦਾ ਵੀ ਕੰਮ ਹੋਏ, ਐਂਡ ਦੇ ਵਿੱਚ ਜੋ ਮੈਟਰ ਕਰਦਾ ਹੈ ਕਿ ਤੁਸੀਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਪਾ ਰਹੇ ਹੋ ਕਿ ਨਹੀਂ ਸਪੋਰਟ ਕਰ ਰਹੇ ਹੋ। ਇਹਦੇ 'ਚ ਕੋਈ ਉਹ ਨਹੀਂ ਹੈ ਕਿ ਉਹ ਵੱਡੀ ਹਾਈ ਪੋਜੀਸ਼ਨ ਤੇ ਹੈ ਜਾਂ ਕੋਈ ਕਿਸੇ ਛੋਟੀ ਪੋਜੀਸ਼ਨ ਤੇ ਬੈਠਾ ਹੈ ਜਾਂ ਕੋਈ ਹੱਥ ਨਾਲ ਕੰਮ ਕਰ ਰਿਹਾ ਹੈ। ਜੇ ਤੁਸੀਂ ਫਾਈਨੈਂਸ਼ੀਅਲੀ ਆਪਣਾ ਹੀ ਫੈਮਿਲੀ ਨੂੰ ਆਪ ਸਪੋਰਟ ਕਰ ਰਹੇ ਹੋ, ਕਿਸੇ ਤੋਂ ਤੁਹਾਨੂੰ ਕਰਜ਼ਾ ਲੈਣ ਦੀ ਲੋੜ ਨਹੀਂ ਪੈ ਰਹੀ, ਤਾਂ ਹਰ ਪ੍ਰੋਫੈਸ਼ਨ ਅੱਜ ਦੀ ਡੇਟ ਦੇ ਵਿੱਚ ਇੰਪੋਰਟੈਂਟ। ਪਿੰਡਾਂ ਦੇ ਵਿੱਚ ਸਾਡੀਆਂ ਜਿੰਨੀਆਂ ਲੇਡੀਜ਼ ਨੇ, ਸੈਲਫ ਹੈਲਪ ਗਰੁੱਪਸ ਬਣੇ ਨੇ, ਬੜਾ ਅੱਛਾ ਉਹਨਾਂ ਨੂੰ ਇਹ ਪਲੇਟਫਾਰਮ ਮਿਲਿਆ ਹੈ, ਜਿਹਦੇ ਨਾਲ 10 ਤੋਂ ਵੱਧ ਲੇਡੀਜ਼ ਇਕੱਠੀਆਂ ਹੋ ਕੇ ਉਹਨਾਂ ਨੂੰ ਬੈਂਕ ਤੋਂ ਲੋਨ ਮਿਲ ਜਾਂਦਾ ਹੈ ਤੇ ਫਿਰ ਆਪਣਾ ਛੋਟਾ ਛੋਟਾ ਕੰਮ ਵੀ ਜਿਹੜਾ ਹੈਗਾ ਕਰਕੇ ਉਹਨੂੰ ਅੱਗੇ ਵਧਾ ਲੈਂਦੀਆਂ ਨੇ। ਮੇਰੇ ਕੋਲ ਇੰਨੀਆਂ ਸਕਸੈਸ ਸਟੋਰੀਜ਼ ਨੇ ਜਿਹਦੇ ਨਾਲ ਕਈ ਲੇਡੀਜ਼ ਨੇ ਮੱਝਾਂ ਦਾ ਕੰਮ ਕਰਕੇ, ਇੱਕ ਲੇਡੀ ਨੇ ਗੋਲ ਗੱਪੇ ਦੀ ਰੇਹੜੀ ਲਗਾ ਕੇ, ਟੈਂਪੂ ਚਲਾ ਕੇ ਆਪਣੇ ਪੂਰੀ ਫੈਮਿਲੀ ਦਾ ਜਿਹੜਾ ਹੈਗਾ ਐਜੂਕੇਸ਼ਨ ਨੂੰ ਸਪੋਰਟ ਕੀਤਾ ਹੈ। ਸੋ ਕੋਈ ਪਲੇਟਫਾਰਮ ਛੋਟਾ ਨਹੀਂ ਹੈ। ਸੈਲਫ ਹੈਲਪ ਗਰੁੱਪਸ ਦਾ ਤੁਹਾਡੇ ਕੋਲ ਹੈ, ਸਾਡੇ ਆਫਿਸ ਦੇ ਵਿੱਚ ਫੈਸਿਲਿਟੀ ਅਵੇਲੇਬਲ ਹੈ। ਤੁਸੀਂ ਜਦੋਂ ਆਪ ਸਾਡੇ ਨਾਲ ਜੁੜਦੇ ਹੋ ਤਾਂ ਅੱਗੇ ਹੋਰ 10 ਜਣਿਆਂ ਨੂੰ ਵੀ ਨਾਲ ਜੋੜੋ। ਜੇ ਤੁਸੀਂ ਆਪ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਗਏ, ਹੋਰ 10 ਲੇਡੀਜ਼ ਨੂੰ ਵੀ ਆਪਣੇ ਨਾਲ ਲਗਾਉਂਦੇ ਹੋ, ਉਹਨਾਂ ਨੂੰ ਵੀ ਥੋੜਾ ਰਾਹ ਦੱਸਦੇ ਹੋ ਤਾਂ
ADC sir the, industry chamber ਦੇ ਪ੍ਰਧਾਨ ਜੀ ਵਿਜੇ ਗਰਗ ਜੀ ਤੇ ਵਾਈਸ ਪ੍ਰੈਜ਼ੀਡੈਂਟ ਵਿਕਾਸ ਕੌਰ ਤੇ।
ਆਪਣੇ ਜਿਹੜੇ ਸਾਰੇ EMPLOYERS ਆਏ ਨੇ ਤੇ ਸਾਡੇ GST practitioner ਦੇ ਟ੍ਰੇਨਰ ਨਿਸ਼ਾਨ ਸਿੰਗਲਾ ਜੀ ਤੇ ਇੱਥੋਂ SD college ਦੇ ਟੀਚਰਸ ਮੈਮ ਵਰਿੰਦਰ ਕੌਰ ਤੇ ਬਲਵਿੰਦਰ ਕੁਮਾਰ ਜੀ, ਜਿਨ੍ਹਾਂ ਨੇ ਸਾਡੀ ਬਹੁਤ ਹੀ ਸਹਾਇਤਾ ਕੀਤੀ ਇਸ ਇੱਕ ਪ੍ਰੋਗਰਾਮ ਨੂੰ ਵਧੀਆ ਪੁਆਇੰਟ ਤੇ ਲੈ ਕੇ ਜਾਣ ਲਈ, ਤਾਂ ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਤੁਸੀਂ ਜਿਹੜੇ ਸਾਰੇ ਕੈਂਡੀਡੇਟਸ ਇੱਥੇ, ਮੈਂ ਦੇਖ ਰਹੀ ਹਾਂ ਕੁਝ ਲੇਡੀਜ਼ ਆਪਦੇ ਨਾਲ ਬੱਚਿਆਂ ਨੂੰ ਵੀ ਲੈ ਕੇ ਆਈਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਵੀ ਤੁਸੀਂ ਆਪਦੇ ਕਰੀਅਰ ਲਈ, ਆਪਦੇ ਰੋਜ਼ਗਾਰ ਲਈ, ਆਪਦੀ ਲਾਈਫ ਨੂੰ ਵਧਾਉਣ ਲਈ ਅੱਜ ਇੱਥੇ ਚੱਲ ਕੇ ਆਏ ਹੋ। ਬਹੁਤ ਵਧੀਆ ਇੱਕ ਹਿੰਮਤ ਦੇਣ ਵਾਲੀ ਗੱਲ ਹੈਗੀ ਹੈ ਬਾਕੀਆਂ ਨੂੰ ਵੀ। ਮੈਂ ਉਮੀਦ ਕਰਦੀ ਹਾਂ ਕਿ ਜਿੰਨੇ ਵੀ ਲੋਕ ਅੱਜ ਇੱਥੇ ਪਹੁੰਚੇ ਨੇ, ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਇਸ ਮਹਿਕਮੇ ਦਾ, ਪੰਜਾਬ ਸਰਕਾਰ ਦੇ ਇਨੀਸ਼ੀਏਟਿਵ ਦਾ ਜ਼ਰੂਰ ਮਿਲਿਆ ਹੋਣਾ। ਇਸ ਦੇ ਨਾਲ ਹੀ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you.
ਮੈਂ ਤੁਹਾਨੂੰ ਨਾ ਪਰਸਨਲੀ ਕੁਝ ਐਡਰੈਸ ਕਰਨਾ ਚਾਹੁੰਦਾ ਹਾਂ। ਦੇਖੋ, ਸਾਨੂੰ ਇੱਥੇ ਬਹੁਤ ਦੇਰ ਹੋ ਗਈ, ਅਸੀਂ ਇੰਡਸਟਰੀ ਨਾਲ ਜੁੜੇ, ਸਾਨੂੰ ਹਮੇਸ਼ਾ ਡਿਪਾਰਟਮੈਂਟ 'ਚ, ਸਰਕਾਰੀ 'ਚ ਜਾਂ ਕਿਤੇ ਗੈਸਟ ਸਰ ਕਿਤੇ ਜਾਣਾ ਪੈਂਦਾ ਹੈ। ਅਸੀਂ ਇਹਦੇ ਵਿੱਚ DC ma'am ਕੋਲ, ADC sir ਕੋਲ, ਸਾਰੇ ਡਿਪਾਰਟਮੈਂਟ ਸਾਨੂੰ ਰੱਖਣਾ ਪੈਂਦਾ ਹੈ। ਬਟ ਮੈਂ ਤੁਹਾਨੂੰ ਇੱਕ ਗੱਲ ਵੈਸੇ ਸਾਰੇ ਬੱਚਿਆਂ ਨੂੰ ਕਹਿਣਾ ਹੈ ਪਰਸਨਲੀ ਕਿ ਸਾਨੂੰ ਇੰਨੀ ਦੇਰ ਦੇ ਵਿੱਚ ਪਹਿਲੀ ਵਾਰ ਇੱਕ ਇਸ ਤਰ੍ਹਾਂ ਦੀ ਲਾਈਜ਼ਨਿੰਗ ਇਹਨਾਂ ਦੀ ਮਿਲੀ ਹੈ ਕਿ DC ma'am ਤੇ ADC sir ਤੇ ਨਵਜੋਤ ਮੈਮ ਤਿੰਨੇ ਜਿੰਨਾ ਜ਼ੋਰ ਲਗਾ ਰਹੇ ਹੈ, ਤੁਸੀਂ ਬੱਚੇ ਸੋਚ ਵੀ ਨਹੀਂ ਸਕਦੇ। 6-6, 10-10 ਦਿਨਾਂ ਬਾਅਦ ਨਾਲ ਦੀ ਨਾਲ ਤੁਹਾਡੇ ਲਈ ਫਟਾਫਟ ਉਹ ਲੱਗ ਰਹੇ ਹੈ ਕਿ ਤੁਸੀਂ ਬੱਚੇ ਆਓ, ਜੌਬ ਫੇਅਰ ਲੱਗ ਰਹੇ ਹੈ। ਸਾਡੇ ਤੋਂ 10-10 ਦਿਨ ਬਾਅਦ ਰਿਕੁਆਇਰਮੈਂਟ ਪੁੱਛੀ ਜਾ ਰਹੀ ਹੈ, ਬੱਚੇ ਆ ਰਹੇ ਹੈ, ਨਹੀਂ ਆ ਰਹੇ, ਬਾਹਰਲੀ ਕੰਪਨੀਆਂ ਨੂੰ ਕਰੇ ਜਾ ਰਹੇ ਹੈ। ਤੋ ਤੁਸੀਂ ਇਹ ਗੱਲ ਜਿਹੜੀ ਕਹਿ ਰਹੇ ਜੌਬ ਬਹੁਤ ਹੈ, ਬਟ ਇੱਕ ਤੁਹਾਨੂੰ ਵੀ ਇਨੀਸ਼ੀਏਟਿਵ ਕਰਨਾ ਪਊ। ਤਾਲੀ ਹਮੇਸ਼ਾ ਇੱਕ ਹੱਥ ਨਾਲ ਨਹੀਂ ਵੱਜਦੀ। ਦੇਖੋ, ਜੇ ਇੱਥੇ ਸਾਰੇ ਬੈਠੇ, ਇਹਨਾਂ ਕੋਲ ਇੱਕ ਅੱਧੀ ਪਾਲਿਸੀ ਨਹੀਂ ਆਉਂਦੀ, ਇਹਨਾਂ ਕੋਲ ਸਰਕਾਰ ਵੱਲੋਂ ਸੈਂਕੜੇ ਪਾਲਿਸੀ ਆਉਂਦੀਆਂ, ਸਾਰੀਆਂ ਚਲਾਉਣੀਆਂ ਪੈਂਦੀਆਂ, ਸਾਰਿਆਂ ਦੇ ਬਰਾਬਰ ਧਿਆਨ ਦੇਣਾ ਪੈਂਦਾ ਹੈ। ਸੋ ਤੁਹਾਡੀ ਇੱਕ ਪਾਲਿਸੀ ਲਈ ਜਾਂ ਤੁਹਾਨੂੰ ਇੱਕ ਆਪ ਦੇ ਲਈ ਜੌਬ ਫੇਅਰ ਲਈ, ਆਪਦੀ ਜੌਬ ਲੈਣ ਲਈ, ਮੈਂ ਤੁਹਾਨੂੰ ਇੰਨਾ ਜ਼ਰੂਰ ਕਹਿਣਾ, ਤੁਸੀਂ ਆਪ ਵੀ ਤੇ ਤੁਹਾਡੇ ਨਾਲ ਦੇ ਬੱਚੇ ਵੀ ਇਹਨਾਂ ਨਾਲ ਖੁਦ ਜਾ ਕੇ ਜ਼ਰੂਰ ਟੱਚ ਕਰੋ। ਇਹਨਾਂ ਕੋਲ ਸਾਡੀ ਰਿਕੁਆਇਰਮੈਂਟ, ਸਾਰੀ ਕੰਪਨੀ ਦੀ ਰਿਕੁਆਇਰਮੈਂਟ ਇਹ ਹਰ 10 ਦਿਨ ਬਾਅਦ ਅਪਡੇਟ ਕਰਦੇ, ਇਹਨਾਂ ਨੂੰ ਪਤਾ ਹੁੰਦਾ ਕਿੱਥੇ ਕੀ ਰਿਕੁਆਇਰਮੈਂਟ ਹੈ। ਬਟ ਜੇ ਤੁਸੀਂ ਬੱਚੇ ਇਹਨਾਂ ਕੋਲ ਜਾਓਗੇ ਨਹੀਂ, ਇਹਨਾਂ ਨੂੰ ਕੋਈ ਫਾਇਦਾ ਨਹੀਂ, ਤੁਹਾਨੂੰ ਵੀ ਕੋਈ ਫਾਇਦਾ ਨਹੀਂ। ਸੋ ਸਾਰੇ ਬੱਚਿਆਂ ਨੂੰ ਮੈਂ ਇਹ ਕਹੂੰਗਾ, ਤੁਸੀਂ ਆਪ ਵੀ, ਤੁਹਾਡੇ ਸਾਥੀਆਂ ਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਰੋਜ਼ਗਾਰ ਦਫ਼ਤਰ ਦੇ ਵਿੱਚ ਜਾਓ, ਉਹਨਾਂ ਨੂੰ ਦੱਸੋ ਕਿ ਸਾਨੂੰ ਕੀ ਚਾਹੀਦਾ, ਸਾਡੀ ਕੀ ਕੁਆਲੀਫਿਕੇਸ਼ਨ ਹੈ। ਤੁਹਾਨੂੰ ਇਹ ਪੱਕਾ 10 ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਸਿਸਟਮ ਦੇਣਗੇ। ਹੁਣ ਜਿਵੇਂ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਅਕਾਊਂਟਸ ਲਈ ਜਾਂ ਹੋਰ ਲਈ ਚਾਹੀਦੀ ਹੈ, ਮੈਡਮ ਨੇ ਪ੍ਰੋਗਰਾਮ ਵੀ ਬਣਾ ਕੇ ਨਵਾਂ ਦਿੱਤਾ। ਬੱਚੇ ਨੇ ਕਿਹਾ ਵੀ ਸਾਨੂੰ ਅਕਾਊਂਟਸ ਵਗੈਰਾ ਦਾ ਚਾਹੀਦਾ ਹੈ। ਸੋ ਤੁਹਾਨੂੰ ਟੀਮ ਬਹੁਤ ਵਧੀਆ ਮਿਲੀ ਹੋਈ ਹੈ। DC madam, ADC sir, ਹੋਰ ਸਾਰੇ ਬਹੁਤ ਵਧੀਆ ਇਨੀਸ਼ੀਏਟਿਵ ਕਰ ਰਹੇ ਹੈ। ਇਹ ਤੁਹਾਡੇ ਤੇ ਹੈ ਵੀ ਇਹ ਮੇਲਾ ਇਹਨਾਂ ਤੋਂ ਲੁੱਟ ਸਕਦੇ ਹੋ ਤਾਂ ਜਿੰਨਾ ਮਰਜ਼ੀ ਲੁੱਟ ਲਓ। Thank you.